ਪਿਛਲੇ ਕਈ ਦਿਨਾਂ ਤੋਂ ਲਗਾਤਾਰ ਭਾਰੀ ਬਰਸਾਤ ਹੋ ਰਹੀ ਹੈ ਜਿਸ ਤੇ ਕੀ ਸੂਬੇ ਦੇ ਵਿੱਚ ਪਹਿਲਾਂ ਹੀ ਹੜ੍ਹਾਂ ਦੇ ਕਰਕੇ ਕਾਫੀ ਨੁਕਸਾਨ ਹੋਇਆ ਹੈ ਹਾਲਾਂਕਿ ਕੁਝ ਜ਼ਿਲ੍ਹੇ ਹਲੇ ਹੜ੍ਹਾਂ ਦੀ ਮਾਰ ਹੇਠੋਂ ਬਚੇ ਹੋਏ ਨੇ ਜਿੰਨਾ ਕਿ ਕੈ ਜ਼ਿਲ੍ਹਾ ਫਟੇਗੜ ਸਾਹ ਜਿੱਥੇ ਕਿ ਵਿਧਾਨ ਸਭਾ ਹਲਕਾ ਬੱਤੀ ਪਠਾਣਾ ਵਿਖੇ ਸਥਿਤੀ ਹਾਲ ਦੀ ਘੜੀ ਬਿਲਕੁਲ ਨਿਯੰਤਰਣ ਨੇ ਅਤੇ ਲੋਕਾਂ ਨੂੰ ਕਿਸੇ ਵੀ ਕਿਸਮ ਦੀ ਆਵਾਵਾਂ ਤੇ ਯਕੀਨ ਨਹੀਂ ਕਰਨਾ ਚਾਹੀਦਾ ਦੱਸਦੇ ਕਿ ਅੱਜ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਜ਼ਿਲ੍ਹਾ ਯੋਜਨਾ ਕਮੇਟੀ ਦੇ ਚੇਅਰਮੈਨ ਆਮ ਆਨੂ ਪਾਰਟੀ ਦੇ ਜ਼ਿਲ੍ਹਾ ਪ੍ਰ단 ਅੱਜ ਸਿੰਘਲੇਪੜਾ ਐਸ.ਟੀ.ਐਮ ਹਰਵੀਰ ਕੋਰ ਸਮੇਤ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਬਰਸਾਤੀ ਪਾਣੀ ਦੀ ਸਥਿਤੀ ਦਾ ਜਾਇਜ਼ਾ ਲਿਆ। ਅਤੀ ਦੌਰਾਨ ਵਿਦਾਇਕ ਰੁਪਿੰਦਰ ਹੈਪੀ ਨੇ ਕਿਹਾ ਕਿ ਪੰਜਾਬ ਦੇ ਜਿਹੜੇ ਜ਼ਿਲ੍ਹਿਆਂ 'ਚ ਹੜਾ ਕਾਰਨ ਭਾਰੀ ਨੁਕਸਾਨ ਹੋਇਆ ਉੱਥੇ ਪੰਜਾਬ ਸਰਕਾਰ ਇਸ ਸੰਕਟ ਦੀ ਸਥਿਤੀ ਦੇ ਵਿੱਚ ਲੋਕਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਤੇ ਪੰਜਾਬ ਦੀ ਸਰਕਾਰ ਜੋ ਸੂਬਾ ਸਰਕਾਰ ਪੰਜਾਬ ਸਰਕਾਰ ਉਹ ਹੜ੍ਹ ਪੀੜਤਾਂ ਨੂੰ ਰਾਹਤ ਸਮੱਗਰੀ ਪਹੁੰਚਾਉਣ ਤੇ ਅਤੇ ਮੁੜ ਵਸੇਬੇ ਲਈ ਪ੍ਰਬੰਧ ਕਰਨ 'ਚ ਦਿਨ ਰਾਤ ਡਿਊਟੀ ਹੋਈ ਹੈ। ਮੀ ਸਾਰੇ ਵਕਫਾ ਪਿੰਡਾਂ ਦਾ ਦੌਰਾ ਕੀਤਾ ਗਿਆ ਜਿੱਥੇ ਜਿੱਥੇ ਲੋੜ ਸੀ ਉੱਥੇ ਦੇਖ ਕੇ ਆਇਆ ਕਿ ਜੋ ਵੀ ਕਾਰਵਾਈ ਪ੍ਰਸ਼ਾਸਨ ਦੁਆਰਾ ਕੀਤੀ ਜਾਣੀ ਚਾਹੀਦੀ ਹੈ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਤੇ ਪਲਾਨਿੰਗ ਬੋਰਡ ਦੇ ਚੇਅਰਮੈਨ ਲਿਬਰਾਜੀ ਸਾਰੇ ਹੋਰ ਵਕਫਾ ਪਿੰਡਾਂ ਤੋਂ ਪੰਚ ਪੰਚ ਸਾਹਿਬ ਵਕਫਾ ਹੋਲਡਰ ਸਾਹਿਬ ਚੇਅਰਮੈਨ ਸਰਕਾਰੀ ਪੰਚ ਸੋ ਜੋ ਪਿੰਡ ਦੇ ਲੋਕਾਂ ਦੀ ਜੋ ਦਿੱਕਤ ਸੀ ਵਾਲਦਾਰੇ ਅਸੀਂ ਦੇਖ ਕੇ ਆਏ ਆ ਕਿ ਜੋ ਪ੍ਰੋਬਲਮ ਆਈ ਆ ਕੋਈ ਕੁਦਰਤੀ ਆਫਤ ਹੈ ਕੀ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਸੰਜਮ ਦੇ ਨਾਲ ਇਨੂੰ ਜਨਾ ਨਿਜਿੱਠਾ ਜਾਵੇ ਕੁਝ ਕੁਦਰਤੀ ਆਫਤ ਹੈ ਇਹਦੇ ਵਿੱਚ ਕਿਸੇ ਦਾ ਕੋਈ ਦੋਸ਼ ਨਹੀਂ ਹੁੰਦਾ ਹਾਂ ਅਸੀਂ ਆਪਣੀ ਡਿਊਟੀ ਜਿਹੜੀ ਆ ਪੂਰੀ ਇਮਾਨਦਾਰੀ ਤਨਦੇਹੀ ਤੇ ਜ਼ਿੰਮੇਵਾਰੀ ਦੇ ਨਾਲ ਨਿਭਾ ਰਹੇ ਹਾਂ ਜੋ ਵੀ ਦਿੱਕਤਾਂ ਪਰੇਸ਼ਾਨੀਆਂ ਨੇ ਉਹਨਾਂ ਨੂੰ ਰਲ ਕੇ ਆਪਾਂ ਸਾਰੇ ਇਕੱਠੇ ਹੋ ਕੇ ਕੰਮ ਕਰਾਂਗੇ ਮੈਂ ਫਿਰ ਕਹਿਣਾ ਕਿ ਸੰਜਮ ਜ਼ਰੂਰ ਰੱਖਿਆ ਜਾਵੇ ਬਹੁਤ ਸਾਰੇ ਜਗ੍ਹਾ ਤੇ ਵਿੱਚ ਆਪਾਂ ਦੇਖਣ ਲੱਗੇਦਾ ਕਿ ਪੁਰਾਣੀ ਚੀਜ਼ ਨਹੀਂ ਹੋਈ ਪੁਰਾਣੀ ਨਹੀਂ ਹੋਈ ਹੋਜੂਗਾ ਪਰ ਆਪਾਂ ਅੱਜ ਇੱਥੇ ਸਿਰਫ ਇਹ ਗੱਲ ਕਰੀਏ ਕਿ ਆਪਾਂ ਬਚਣਾ ਕਿੱਦਾਂ ਬਚਾਉਣਾ ਕਿੱਦਾਂ ਆਪਣੇ ਇਲਾਕੇ ਦੇ ਲੋਕਾਂ ਨੂੰ ਕਿਉਂਕਿ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਆ ਅਸੀਂ ਵਿੱਚੇ ਗੁਰਦਾਸਪੁਰ ਡਿਊਟੀ ਲੱਗੀ ਸੀ ਬਾਬਾ ਬਕਾਲਾ ਜਾ ਕੇ ਡੇਰੇ ਬਾਬਾ ਨਾਲ ਅਸੀਂ ਡੇਰੇ ਬਾਬਾ ਨਾਲ ਜਾ ਕੇ ਆਏ ਉੱਥੇ ਅਸੀਂ ਦੇਖ ਕੇ ਆਏ ਕਿ ਬਹੁਤ ਔਖੀ ਸਥਿਤੀ ਜਿਹੜੀ ਔਖੀ ਕੰਡੀਸ਼ਨ ਜਿਹੜੀ ਆ ਹੋਈ ਪਈ ਆ ਅਸੀਂ ਅਰਦਾਸ ਕਰਦੇ ਆ ਕਿ ਪੰਜਾਬ ਦੇ ਵਿੱਚ ਕਿ ਸਾਰੇ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ ਪ੍ਰਮਾਤਮਾ ਨੂੰ ਤੇ ਮੀਰ ਭਰੇ ਹੱਥ ਰੱਖੇ ਕਿ ਅਸੀਂ ਇਸ ਕੁਦਰਤੀ ਆਫਤ ਦੇ ਨਾਲ ਰਲ ਮਿਲ ਕੇ ਜਿੱਤੀਏ ਮੈਂ ਫਿਰ ਕਹਨਾ ਕਿ ਇਹ ਚੀਜ਼ਾਂ ਹੁੰਦੀਆਂ ਨੇ ਲਾਈਫ ਦੇ ਵਿੱਚ ਬਹੁਤ ਖੁਸ਼ ਹੋ ਜਾਂਦਾ ਪਰ ਅੱਪਾ ਸਾਰੇ ਜਦੋਂ ਇਕੱਠੇ ਹੋ ਕੇ ਅਰਦਾਸ ਕਰਾਂਗੇ ਗੁਰੂ ਮਹਾਰਾਜ ਜੀ ਕਿਹਾ ਇਹਦਾ ਇਹ ਹੱਲੋਂ ਨਿਕਲ ਜੂਗਾ ਸੋ ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਆ ਸਾਥ ਦੀ ਲੋੜ ਆ ਸੋ ਅਸੀਂ ਸਾਰੇ ਰੜਕੇ ਮਾਨ ਸਰਕਾਰ ਲੱਗੀ ਹੋਈ ਆ ਅਸੀਂ ਸਾਰੇ ਲੱਗੇ ਹੋਏ ਆ ਪ੍ਰਸ਼ਾਸਨ ਸਾਡਾ ਸਾਰਾ ਲੱਗਿਆ ਹੈ ਸੋ ਅਸੀਂ ਚਾਹੁੰਦੇ ਆ ਕਿ ਸਾਰੇ ਅਪਾ ਰੜਕੇ ਕੰਮ ਕਰੀਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬੜੇ ਸੁਖਾਵਾਂ ਜਿਹੜਾ ਮਾਨ ਦਾ ਦੇਖਣ ਨੂੰ ਸੰਭਵ ਲੋਕਾਂ ਫੁਆ ਬੜੀਆਂ ਫਲਾਂ ਦੇ ਨਿਕਲੀਆਂ ਤਰੀਕਾਂ ਦੀ ਉਹਨਾਂ ਲਈ ਕੀ ਫੁਆ ਮੈਂ ਫਿਰ ਕਹਿ ਰਿਹਾ ਦੇਖੋ ਹਰ ਤਰ੍ਹਾਂ ਦਾ ਬੰਦਾ ਦੁਨੀਆ ਚ ਹੈਗਾ ਅਫਵਾਹਾਂ ਫੈਲਾਉਣ ਵਾਲਿਆਂ ਨੂੰ ਮੇਰੀ ਬੇਨਤੀ ਵੀ ਹੈ ਭਾਈ ਹੱਥ ਬੰਨ੍ਹ ਕੇ ਕਿ ਬਹੁਤ ਔਖੀ ਕੰਡੀਸ਼ਨ ਚੋਂ ਆਪਾਂ ਲੰਘ ਰਹੇ ਹਾਂ ਮੈਂ ਜਿੱਥੇ ਖੜਿਆ ਆ ਬਹੁਤ ਸੌਖੇ ਖੜਿਆ ਆ ਪ੍ਰਮਾਤਮਾ ਦੀ ਕਿਰਪਾ ਹੈ ਪਰ ਜਿੱਥੇ ਅਸੀਂ ਜਾ ਕੇ ਆਏ ਆ ਗੁਰਦਾਸਪੁਰ ਜੀ ਤੁਸੀਂ ਉੱਥੇ ਦੇਖੋ ਤਾਂ ਤੁਹਾਨੂੰ ਡਰ ਲੱਗੀਗਾ ਦੇਖ ਕੇ ਕਿ ਅਸੀਂ ਕਿੱਥੇ ਆ ਗਏ ਉਹ ਉਸ ਕਰਕੇ ਆਪਾਂ ਇਹ ਅਫਵਾਹਾਂ ਤੋਂ ਪਰ ਮੈਂ ਇੱਕ ਜਿਹਾ ਐਡ ਕਰਨਾ ਚਾਹੁੰਗਾ ਕਿ ਚੜ੍ਹਦੀ ਕਲਾ ਦੇ ਵਿੱਚ ਮੈਂ ਲੋਕ ਵੇਖੇ ਮੈਂ ਜਦੋਂ ਜਾ ਕੇ ਪੁੱਛਿਆ ਬਜ਼ੁਰਗਾਂ ਨੂੰ ਜਾਂ ਉਸ ਦੇ ਬੇੜਾ ਨੂੰ ਮਾਤਾ ਮਾਂ ਨੂੰ ਬੱਚਿਆਂ ਨੂੰ ਉਹ ਉਹ ਵੀ ਚੜ੍ਹਦੀ ਕਲਾ ਦੇ ਵਿੱਚ ਸੀਗੇ ਕਹਿੰਦੇ ਕੋਈ ਗੱਲ ਨਹੀਂ ਇਹ ਸਮਾ ਜਿਹੜਾ ਲੰਘ ਜਾਣਾ ਆਉਂਦਾ ਜਾਂਦਾ ਰਹਿੰਦਾ ਉੱਥੇ ਵੀ ਕਈ ਆਵਾਵਾਂ ਵਾਲਾ ਕੋਈ ਨਾ ਕੋ ਹੋ ਜਾਂਦਾ ਇੱਕ ਸੀਗਾ ਉਹ ਕਹਿੰਦਾ ਜੀ ਆ ਨਹੀਂ ਹੋਇਆ ਫਲਾਣਾ ਨਹੀਂ ਹੋਇਆ ਜਿਵੇਂ ਹੋ ਜਾਂਦਾ ਚਲੋ ਹੈਨਾ ਇੱਕ ਬਜ਼ੁਰਗ ਨੇ ਬਹੁਤ ਵਧੀਆ ਗੱਲ ਕਹੀ ਉਹਨੂੰ ਟੋਕ ਕੇ ਕਹਿੰਦੇ ਐਮਐਲਏ ਸਾਹਿਬ ਕਹਿੰਦੇ ਸਾਡੇ ਉਰੇ ਕੋਈ ਕਮੀ ਨਹੀਂ ਛੱਡੀ ਸਰਕਾਰ ਨੇ ਪਾਣੀ ਦੀ ਬਿਜਲੀ ਦੀ ਹਰ ਚੀਜ਼ ਦੀ ਕਮੀ ਜਿਹੜੀ ਉਹ ਦੂਰ ਕੀਤੀ ਹੈ ਸਾਨੂੰ ਸਾਰਾ ਕੁਝ ਮਿਲਿਆ ਅੱਜ ਤੁਸੀਂ ਵੀ ਕਹਿੰਦੇ ਇੱਥੇ ਆਏ ਹੋ ਪਹਿਲੀ ਵਾਰੀ ਹੋਇਆ ਕਿ ਐਮਐਲਏ ਸਾਡੇ ਕੋਲ ਇੱਥੇ ਪਹੁੰਚੇ ਨੇ ਅੱਜ ਤੱਕ ਦੀ ਸਾਡੀ ਲਾਈਫ ਦੇ ਵਿੱਚ ਸਾਡੇ ਕੋਲੇ ਸਰਕਾਰ ਦੇ ਨੁਮਾਇੰਦੇ ਪਹੁੰਚੇ ਨੇ ਤੋ ਕਹਦੇ ਅਸੀਂ ਖੁਸ਼ ਆ ਕੋਈ ਗੱਲ ਨਹੀਂ ਇਹ ਸਮਾਂ ਲੰਘ ਜਾਣਾ ਤੁਹਾਡਾ ਇੱਥੇ ਆਉਣ ਦਾ ਧੰਨਵਾਦ ਉਲਟਾ ਸਾਨੂੰ ਚਾਰ ਰੋਟੀ ਪੁੱਛੀ ਉਹਨਾਂ ਨੇ ਤੇ ਉਹ ਬਜ਼ੁਰਗਾਂ ਨੇ ਕਿਹਾ ਅਸੀਂ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੀ ਸਾਡੇ ਨਾਲ ਵਾਅ ਫੈਲਾਉਣ ਵਾਲੇ ਕਿੰਨ੍ਹੇ ਦੋ ਹੁੰਦਾ ਤੇ ਉਹਨੂੰ ਕੰਨਮ ਕਰਨ ਵਾਲੇ ਨੂੰ ਰੋਕਣ ਵਾਲੇ ਸਾਡੇ ਕੋਲ ਹਜ਼ਾਰਾਂ ਲੋਕ ਖੜੇ ਨੇ ਹਜ਼ਾਰਾਂ ਸਾਥੀ ਖੜੇ ਨੇ ਕੋਈ ਗੱਲ ਨਹੀਂ ਆਪਾਂ ਫਿਰ ਵੀ ਇੱਥੇ ਕਹਿੰਦੇ ਕਿ ਹਵਾ ਤੋਂ ਦੂਰ ਰਹੋ ਕੋਈ ਦਿੱਕਤ ਨਹੀਂ ਸਾਰਾ ਕੁਝ ਕੰਟਰੋਲ ਹੈ ਸਾਡਾ ਪ੍ਰਸ਼ਾਸਨ ਮੁਸਤਫੀ ਜੀ ਨਾਲ ਕੰਮ ਕਰ ਰਿਹਾ ਹੈ ਫਿਰ ਵੀ ਅਸੀਂ ਕੁਦਰਤ ਅੱਗੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪ